ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਸਾਂਝੀ ਕਰਨੀ ਮਿੱਤਰੋ, ਇੱਕ ਤਾਂ ਹੈਗੀ ਜਿਵੇਂ ਪਹਿਲੇ ਨੰਬਰ ਤੇ ਤੋਕੜ-ਗੱਭਣ ਚੈੱਕ ਪਾਸ ਐਚਐਫ ਨਸਲ ਦੀ ਵੈੜ ਆ ਹਨਾ, ਤੇ ਇੱਕ ਤੁਹਾਨੂੰ ਕ੍ਰਾਸ ਨਸਲ ਜਰਸੀ ਦਾ ਕ੍ਰਾਸ ਮੰਨ ਲਓ ਚਾਹੇ ਐਚਐਫ ਦਾ ਕ੍ਰਾਸ ਮੰਨ ਲਓ, ਇਹ ਕ੍ਰਾਸ ਵੈੜ ਆ ਜਿਹੜੀ ਬਿਲਕੁਲ ਤਾਜ਼ੀ ਸੂਈ ਸਵਾਈ ਆ। ਇੱਕ ਤਾਂ ਹੁੰਦਾ ਜਿਵੇਂ ਦਸ ਵੀਹ ਦੀ ਸੂਈ ਆ ਹਫ਼ਤੇ ਦੀ, ਇਹ ਮੰਨ ਕੇ ਚਲੋ ਵੀ ਕੁਛ ਘੰਟੇ ਸੂਈ ਨੂੰ ਹੋਇਆ ਗਿਆ, ਬੱਚਾ ਜਿਹੜਾ ਬਿਲਕੁਲ ਐ ਮਤਲਬ ਤਾਜ਼ਾ ਨਾੜੂ ਨਾਲ ਹੈਗਾ ਤੇ ਕ੍ਰਾਸ ਨਾਲ ਦੀ ਆ। ਬਾਕੀ ਵੈੜ ਨੂੰ ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਮਿੱਤਰੋ। ਤੇ ਜਿਵੇਂ ਤੁਹਾਨੂੰ ਪਤਾ ਮੂਹਰੇ ਜਿਹੜਾ ਗਰਮੀ ਚੱਲ ਪਈ ਤੇ ਜਿਹੜੀ ਪਿਓਰ ਐਚਐਫ ਜਾਂ ਪਿਓਰ ਜਰਸੀ ਉਹ ਥੋੜਾ ਤੁਹਾਨੂੰ ਪਤਾ ਵੀ ਦਿੱਕਤ ਮੰਨਣ ਲੱਗ ਜਾਂਦੇ ਆ। ਸੋ ਕ੍ਰਾਸ ਦਾ ਸਮਾਂ ਗਾ, ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਉਸ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਾਈ ਨਾਲ ਆਪਾਂ ਸਾਰੀ ਡਿਟੇਲ ਇੱਕ ਤੁਹਾਨੂੰ ਸਾਂਝੀ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਵੀਰੇ ਲੱਖੇ। ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਨਾਮ ਤੇ ਪਿੰਡ ਐਡਰੈਸ ਬੋਲਦੀ ਆਪਣਾ।
ਨਾਮ ਲੱਖੇ ਹੈਗਾ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਆ ਤਪਾ ਜੀ।
ਭਦੌੜ ਤੋਂ ਦੋ ਚਾਰ ਕਿਲੋਮੀਟਰ।
ਵੀਰੇ ਭਦੌੜ ਤੋਂ ਆਪਣੇ ਤਿੰਨ ਕਿਲੋਮੀਟਰ ਆ ਜਮਾਂ ਸਹੀ, ਵੱਡੇ ਸੰਧੂਆਂ ਤੋਂ ਡੇਢ ਕਿਲੋਮੀਟਰ ਆ, ਸੰਨਾ ਤੋਂ ਦੋ ਕਿਲੋਮੀਟਰ ਆ, ਸਹਿਣੇ ਤੋਂ ਵੀ ਤਿੰਨ ਕਿਲੋਮੀਟਰ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਸਾਂਝਾ ਕਰ ਦਿਓ ਵੀਰੇ।
ਹਾਂ ਵੀਰੇ, ਮੋਬਾਈਲ ਨੰਬਰ ਹੈਗਾ ਜੀ ਆਪਣਾ ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਹੈ ਜੀ।
ਠੀਕ ਹੈ, ਬਾਕੀ ਤੁਹਾਨੂੰ ਨੰਬਰ ਸਕਰੀਨ ਤੇ ਲਾ। ਜਿਹੜੀ ਬੈੜ ਆ ਇਹ ਕਿਹੜਾ ਸੂਆ ਸੂਈ ਆ
ਇਹ ਵੀਰੇ ਲੱਖੇ ਦੂਜਾ ਸੂਆ ਬੈੜ ਸੂਈ ਆ,
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਤੇ ਦੱਸੋ ਮੈਨੂੰ।
ਇਹਨੂੰ ਹੋ ਗਏ ਘੱਟ ਤੋਂ ਘੱਟ ਦੋ ਘੰਟੇ।
ਠੀਕ ਹੈ, ਆਹ ਦੇਖ ਲਓ ਜੀ, ਨਾੜੂਗਾ ਬਿਲਕੁਲ ਐ ਨਾਲ ਸੁਰਖ, ਆਪਾਂ ਕੱਚਾ ਕਹਿ ਸਕਦੇ ਹਾਂ, ਲਾਲ ਸੂਆ।
ਹਾਂ
ਤੇ ਬੱਚਾ ਮਗਰ ਬੱਚਾ
ਹਾਂ ਬੱਸਾ ਦੇਗੀ ਜੀ ਲੱਖੇ, ਬਹੁਤ ਕੁਆਲ ਕੱਲਾ ਕੱਲਾ ਥਣ ਲੱਖੇ, ਤੇ ਮੰਨ ਕੇ ਚੱਲ ਠੰਡੀ ਸੀਲ, ਨਿਆਣਾ ਪਾ ਕੇ ਬਹਿ ਜਾਓ, ਪੈਰ ਵੀ ਨਹੀਂ ਪੱਟੂਗੀ।
ਬੱਚਾ, ਠੀਕ ਆ। ਤੇ ਲੇਵਾ ਲੂਵਾ ਸੋਹਣਾ ਨਾ ਬੈਠਦਾ ਨਾ। ਹੂੰ ਠੀਕ ਹੈ। ਧਾਰਾ ਮਾਰਦੀ ਫਿਰ ਤੋਰਨ ਤੋਂ ਪਹਿਲਾਂ?
ਧਾਰਾ ਮਾਰ ਦਿੰਨੇ ਆ, ਤੋੜ ਕੇ ਦਿਖਾ ਦਿੰਨੇ ਆ।
ਪਹਿਲਾਂ ਤੋਰ ਦੇ ਫਿਰ, ਤੋਰ ਕੇ ਤੁਹਾਨੂੰ ਦਿਖਾ ਦੇਣਾ ਮਿੱਤਰੋ।
ਹਾਂ ਵੀਡੀਓ 'ਚ ਧਾਰਾ ਮਾਰ ਦਿਆਂਗੇ, ਕੋਈ ਐ ਨਹੀਂ ਗੱਲ ਹੈਗੀ ਨਾ ਪੁੱਤ।
ਤੇ ਹਾਂ, ਧਾਰਾ ਵੀ ਤੁਹਾਨੂੰ ਮਾਰ ਦਿਆਂਗੇ। ਠੀਕ ਹੈ।
ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ।
ਹੂੰ, ਇਹ ਕ੍ਰੋਸ ਨਾਲ ਥੋੜਾ ਬੱਚੇ ਦਾ ਕਰ ਜਾਂਦੇ ਨੇਗੇ, ਪਿਓਰ ਤਾਂ ਨਹੀਂ ਕਰਦੀ।
ਹਾਂ
ਠੀਕ ਹੈ।
ਬਸ ਦੋ ਘੰਟੇ ਹੋਇਆ ਸੂਈ ਨੂੰ, ਦੋ ਤੋਂ ਢਾਈ ਹੋ ਗਏ ਹੋਣਗੇ।
ਹੂੰ, ਬਸ ਜੇ ਜੇਰ ਜੂਰ ਪੈ ਗਈ ਫਿਰ ਇਹਦੀ।
ਜੇਰ ਜੱਪਾ ਵੀਰੇ ਡਾਨਾ,
ਠੀਕ ਆ, ਠੀਕ ਆ। ਲੈ ਇੱਥੋਂ ਨਿਗਾਹ ਮਾਰ ਲਓ ਜੀ।
ਇਧਰ ਥਾਣ ਦਿਖਾ ਲੱਖੇ ਇਧਰਲੇ ਪਾਸੇ ਦੀ ਆ ਕੇ ਵੀਰੇ।
ਬਾਕੀ ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ। ਹੂੰ, ਲੈ ਇੱਥੋਂ ਥਾਂ ਦੇ ਲਓ, ਕੱਢ ਦੇ ਕਿਹੜਾ ਕੋਈ ਵੀਰੇ, ਹੋਰ ਕਿਹੜਾ ਕੱਢ ਦੇ ਇੱਕ ਲੰਬਾ, ਤਾਂ ਕੋਈ ਭਰਾ ਦੂਰ ਦਰਾਡੇ ਆਉਂਦਾ ਨਾ, ਕੋਈ ਦਿੱਕਤ ਨਾ ਲੱਗੇ, ਕੋਈ ਲੰਗ ਲੰਗ ਨਹੀਂ ਮਿੱਤਰ ਆਇਆ ਕਿਸੇ ਪਾਸ ਦਾ।
ਹਟੋਈ। ਹਾਂ ਵੀਰੇ ਕੋਈ ਵੀ ਵੀਰ ਕਿੱਥੋਂ ਆਨਲਾਈਨ ਮੰਗਾ ਲੇ ਬੇਸ਼ੱਕ ਦੀ, ਤੋਰੇ ਦੀ ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਪੂਰ ਸਰਲੇ ਦੀ ਆਪਣੀ ਗਾਰੰਟੀ, ਉੱਤੋਂ ਅਗਲੇ ਨੇ ਦੇਖਣੀ ਆ।
ਹੂੰ ਠੀਕ ਹੈ। ਪੂਰ ਸ਼ਰਲਾ ਗੰਢ ਸਿੱਧੀ ਕੋਈ। ਹਾਂ ਚਲੋ, ਕੱਦ ਕਾਠ ਬਾਜ ਜਾਂ ਰੰਗ ਪ੍ਰਿੰਟ ਦੇਖਣਾ।
ਹਾਂ ਠੰਡੀ ਸੀਲ ਆ ਬਾਈ, ਬੱਚੇ ਦਾ ਥੋੜਾ ਜਿਹਾ ਕਰਦੀ ਆ ਹਨਾ, ਤੇ ਧਾਰਾ ਮਰਵਾ ਦਿਆਂਗੇ ਆਪਾਂ ਵੀਡੀਓ 'ਚ ਹੀ।
ਹੂੰ, ਆ ਦੇਖੋ ਤੁਹਾਨੂੰ ਇਧਰ। ਠੀਕ ਹੈ ਜੀ। ਲੈ ਇਧਰੋਂ ਕਵੈਣੀ ਸਾਈਡ ਤੋਂ ਲਓ ਮਿੱਤਰੋ।
ਹਾਂ
ਤੇ ਰੇਟ ਮਿੱਤਰੋ ਫਿਰ ਜਾਇਜ਼ ਹੀ ਹੋਊ ਫਿਰ ਇਹਦਾ।
ਰੇਟ ਵੀਰੇ ਬਿਲਕੁਲ ਜਾਇਜ਼ ਕਰਨਾ।
ਠੀਕ ਹੈ ਜੀ। ਤਾਂ ਧਾਰਾਂ ਮਾਰ ਦੇ ਫਿਰ ਆਪਾਂ ਰੇਟ ਵੀ ਸਾਂਝਾ ਕਰ ਦਿੰਦੇ ਆ।
ਹਾਂ ਇੱਥੇ
ਇੱਥੋਂ ਬੈਕ ਸਾਈਡ ਤੋਂ ਲੇਵਾ ਮਾਰ ਲਓ ਨਿਗਾਹ ਮਿੱਤਰੋ, ਪਿੱਛੇ ਨੂੰ ਵੀ ਲੇਵਾ ਉਨਾ ਕਹੇਗਾ ਤੇ ਮੂਹਰ ਨੂੰ ਉਨਾ ਕਹੇਗਾ। ਕਿੰਨਾ ਕੁ ਦੁੱਧ ਪਾਉ ਲਗਭਗ ਜੇ?
ਲੇਵਾ ਤਾਂ ਲੱਖੇ ਦੇਖ, ਆਪਾਂ ਨੂੰ ਤਾਂ ਸੋਲਾਂ ਕਿਲੋ ਮਾਲਕਾਂ ਨੇ ਦੱਸਿਆ ਵੀ ਚੋਇਆ, ਆਪਾਂ ਚੋਇਆ ਨਹੀਂ ਐਵੇਂ ਆਪਾਂ ਕਹਿ ਦਈਏ, ਪਰ ਮੇਰੇ ਹਿਸਾਬ ਨਾਲ ਜੇ ਹਿਸਾਬ ਨਾਲ ਅੰਗ ਲੱਗਿਆ ਵੱਸੀ ਦੇ ਵੀ ਦੁੱਧ ਸਤਾਰਾਂ ਅਠਾਰਾਂ ਕਿਲੋ ਨਾਰਮਲੀ ਪਾ ਦੇਣਾ ਵੱਸੀ ਨੇ।
ਠੀਕ ਹੈ। ਹੂੰ ਹੂੰ ਠੀਕ, ਪਾ ਦੋ, ਕੋਈ ਵੱਡੀ ਗੱਲ ਨਹੀਂ ਨਾ।
ਹਾਂ ਕੋਈ ਐ ਨਹੀਂ ਗੱਲ ਹੈਗੀ, ਆਪਾਂ ਨਿਆਣਾ ਪਾ ਦਿੰਨੇ ਆ।
ਠੀਕ ਠੀਕ ਹੈ ਜੀ। ਨਿਆਣਾ ਪਾ ਦੋ, ਨਿਆਣਾ ਮਗਰ ਧਾਰਾ ਮਾਰ ਕੇ ਦਿਖਾ ਦਿੰਦੇ ਮਿੱਤਰੋ।
ਹਾਂ
ਤੇ ਮਗਰ ਬੱਚਾ ਬੱਚਾ ਆ ਗਿਆ, ਜੇ ਕਿਤੇ ਬੱਚੀ ਹੁੰਦੀ ਤਾਂ ਸੋਹਣੀ ਬੜੀ ਸੀ, ਚਿੱਟੇ ਰੰਗ 'ਚ।
ਦੇਖ ਲੱਖੇ ਕੋਈ ਆਏ ਨਹੀਂ ਹੁੰਦਾ ਵਿੱਚ ਅਗਲਾ ਕਹਿੰਦਾ ਕ੍ਰਾਸ ਪਸ਼ੂ ਆ, ਲੱਤ ਸੜ ਕਰੂਗਾ।
ਠੀਕ ਹੈ ਜੀ। ਹੂੰ
ਆਹ ਦੇਖੋ ਤੁਹਾਡੇ ਸਾਹਮਣੇ ਹੀ ਬੈਠੇ ਆ, ਬੱਚਾ ਚੰਗਾਇਆ ਵਾ।
ਹੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਹਮਣੇ ਆ ਪਾਈ ਜਾਂਦੇ ਕਿ ਬੱਚਾ ਵੀ ਛੱਡ ਲਿਆ।
ਆਹ ਦੇਖੋ ਲੱਖੇ ਧਾਰਾਂ ਦੇਖੋ, ਨੇੜੇ ਆ ਜਾ,
ਠੀਕ ਹੈ ਜੀ, ਠੀਕ ਹੈ, ਮਾਰ ਦੇ ਲੈ। ਹੂੰ
ਕੀ ਕੁਆਲਿਟੀ ਆ।
ਆ ਮੂਹਰੇ ਕੱਢ ਦੀ। ਠੀਕ ਆ,
ਖੜ ਜਾ ਇੱਕ ਮਿੰਟ। ਲਓ ਜੀ ਦੇਖੋ, ਕੋਈ ਪਸਮਾ ਨਹੀਂ ਕਰਾਇਆ ਕੋਈ ਵੀਰ ਆਨਲਾਈਨ ਮੰਗਾ ਲਓ, ਥੱਲੇ ਦੀ ਤਾਂ ਆਪਣੀ ਗਾਰੰਟੀ ਹੋ।
ਲਓ ਜੀ, ਠੀਕ ਹੈ, ਠੀਕ ਹੈ ਜੀ।
ਹਾਂ
ਹਜੇ ਤਾਜੀ ਸੀ, ਤੁਹਾਨੂੰ ਪਤਾ ਹੈ ਜਿਹੜਾ ਇਹ ਸਾਫ ਥਾਂ ਕਰਨ ਵਾਲੇ।
ਹਾਂ, ਜੇ ਪੈਰ ਵੀ ਪੱਟ ਜੇਗਾ ਆਪਣੀ ਗਾਰੰਟੀ ਆ।
ਹੂੰ
ਬੱਚਾ ਛੱਡੋ ਨਿਆਣਾ ਪਾਓ, ਆ ਦੇਖੋ ਤੁਹਾਡੇ ਸਾਹਮਣੇ ਪਾਇਆ।
ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਬਹਿ ਬਹਿ ਦੁਬਾਰੇ ਬੇਸ਼ੱਕ ਬੁੜੀ ਬਹਿ ਜੇ, ਕੋਈ ਬੰਦਾ ਬਹਿ ਜੇ, ਜਿਵੇਂ ਮਰਜ਼ੀ ਕੋਈ ਚੋਈ ਜਾਵੇ, ਬਿਲਕੁਲ ਓਕੇ ਆ।
ਖਾਣ ਪੀਣ ਨੂੰ ਵਧੀਆ ਚਾਰੂ, ਖਾਣ ਪੀਣ ਨੂੰ ਵਧੀਆ ਚਾਰੂ ਹੈ। ਠੀਕ ਹੈ, ਤੇ ਰੇਟ ਦੱਸ ਫਿਰ ਲੈਣ ਦੇਣ ਜਾਂਦਾ ਫਿਰ ਕਿੰਨਾ ਕਰਨਾ ਹੈ?
ਰੇਟ ਬਾਹਲਾ ਨਹੀਂ ਆਪਾਂ ਕਰਨਾ, ਬਸ ਇਕਾਹਠ ਹਜ਼ਾਰ ਦੀ ਦੇ ਦਿਆਂਗੇ, ਸੱਠ ਹਜ਼ਾਰ ਤੇ ਇੱਕ ਦੀ।
ਸੱਠ ਤੇ ਇੱਕ ਦੀ, ਇਹ ਚ ਵੀ ਮਾੜਾ ਮੋਟਾ ਕਰ ਦੇਗਾ।
ਹਾਂ, ਮਾਨਤਾਨ ਜ਼ਰੂਰ ਹੋਣਾ ਵੀਰੇ।
ਹਾਂ, ਸੱਠ ਤੇ ਇੱਕ, ਇਕਾਹਠ ਹਜ਼ਾਰ ਰੁਪਏ ਵੀ ਮੁੱਲ ਹੈ।
ਹਾਂ ਹਾਂ, ਲੇਵਾ ਦਿਖਾ ਦੇ ਲੱਖੇ।
ਤੇ ਇਧਰ ਨੂੰ ਕਰੀ ਮਾੜਾ ਸਮਾਰ ਕੇ ਦਿਖਾ ਦਈਏ। ਤੇ ਇਹ ਜੋ ਤੁਹਾਡਾ ਕੋਈ ਗੱਲ ਨਹੀਂ, ਵਾਧਾ ਘਾਟਾ ਬਾਈ ਕਹਿੰਦਾ ਜ਼ਰੂਰ ਕਰਦਾ, ਇਹ ਗੱਲ ਵੀ ਵੀ ਸੋ ਤੋਂ ਸਾਰਾ ਇਕਾਹਠ ਦਾ ਘਾਟਾ।
ਹਾਂ, ਬਾਹਲਾ ਕੋਈ ਸਵਾਦ ਲੈਣ ਵਾਲਾ ਤਾਂ ਲੱਖੇ ਫੋਨ ਨਾ ਲਾਵੇ, ਦੇਖ ਨਾ ਇੱਕ ਵਿੱਚ ਮਾਲਕ ਵਿੱਚ ਹੁੰਦੇ ਆ ਵੀਰ, ਦੇਖ ਲੇਵਾ ਦਿਖਾ ਬੱਸੀ ਦਾ।
ਹਾਂਜੀ ਹਾਂਜੀ, ਸਹੀ ਗੱਲ ਹੈ ਵੀਰੇ। ਹੂੰ ਚੰਗਾ ਨਾ ਹਲੇ ਵਾਲਵਾ।
ਹਾਂ, ਦੋਨਾਂ ਸਾਈਡਾਂ ਥਾਨ ਦਿਖਾ ਦੇ।
ਹੂੰ ਸੋਹਣਾ ਮਿੱਤਰੋ, ਕੱਦ ਕਾਠਾ ਬੈਠਦਾ, ਰੰਗ ਪ੍ਰਿੰਟ ਵੀ ਚੰਗਾ, ਮੂਹਰੇ ਗਰਮੀ ਵਾਲਾ ਤੋਹਫਾ ਹੈਗਾ।
ਹਾਂ ਹਾਂ,
ਤੇ ਇਕਾਹਠ ਹਜ਼ਾਰ ਮੁੱਲ ਹੈ, ਇਹ ਚ ਤੁਹਾਡਾ ਹੋ ਜਾਊਗਾ ਵਾਧਾ ਘਾਟਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਇਹੀ ਚੀਜ਼ਾਂ ਚੱਲਣੀਆਂ ਲੱਖੇ ਹੁਣ, ਇਹੀ ਚੱਲਣੀਆਂ।
ਹਾਂ, ਗਰਮੀ ਗਰਮੀ ਇਹੀ ਚੱਲਣੀ ਹੈਗੀ ਨਾ। ਜਰਸੀ ਨਾਲ ਕਰਾਓ ਜ਼ਿਆਦਾ ਆ ਗਿਆ ਨਾ, ਸਰੀਰਕ ਢਾਂਚਾ ਜਰਾ ਜਰਸੀ ਵਾਲਾ ਆ ਗਿਆ ਤੇ ਵਿੱਚ ਸਾਹੀਵਾਲ ਦਾ ਆਏਗਾ।
ਹਾਂ, ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਲੱਖੇ।
ਠੀਕ ਆ ਜੀ।
ਹਾਂ,
ਤੇ ਅੱਗੇ ਜਿਵੇਂ ਆ ਗਈ ਤੋਕੜ ਗੱਭਣ।
ਇਹ ਆ ਗਈ ਲੱਖੇ ਤੋਕੜ ਗੱਭਣ, ਪਲੂਣ ਬੱਸੀ ਸੂਈ ਵੀ ਆ, ਦੂਜੇ ਲਈ ਗੱਭਣ ਆ।
ਹਾਂਜੀ, ਅੱਛਾ, ਕਿੰਨੇ ਟਾਈਮ ਦੀ ਗੱਭਣ ਹੋਣਾ?
ਇਹ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਆ ਲੱਖੇ।
ਸਾਢੇ ਤਿੰਨ ਉਹਨਾਂ ਦੀ ਗੱਭਣ ਚੈੱਕ ਬਾਅਦ। ਦੁੱਧ ਇਸ ਟਾਈਮ ਕਿੰਨਾ ਤੋਲ ਕੇ ਦੇਵਾਂਗੇ ਆਪਾਂ
ਆਪਾਂ ਅੱਠ ਲੀਟਰ ਦੁੱਧ ਮਿਣ ਕੇ ਦੇਣਾ ਦੋਨੇ ਟਾਈਮਾਂ ਦਾ, ਕੋਈ ਐ ਨਹੀਂ ਕਹਿਣ ਦੀ ਗੱਲ ਨਹੀਂ।
ਦੋਨੇ ਟਾਈਮਾਂ ਦਾ? ਠੀਕ ਹੈ, ਨਿਆਣਾ ਨਿਆਣਾ ਪਵਾ ਕੇ। ਹਾਂ
ਠੰਡੀ ਸੀਲ ਦੀ ਅਗਲੇ ਦੇ ਘਰ ਤੱਕ ਦੀ ਗਾਰੰਟੀ ਹੋ।
ਠੀਕ ਹੈ, ਤੇ ਥਾਂ ਤੋਂ ਮਿੱਤਰੋ ਚੈੱਕ ਕਰ ਲਓ।
ਕੱਦ ਚੈੱਕ ਕਰਾ ਲੱਖੇ ਪਹਿਲਾਂ, ਕੋਈ ਛੋਟੀ ਨਾ ਮੰਨ ਕੇ ਆਵੇ ਵਿੱਚ ਅਗਲਾ।
ਹੂੰ ਕੱਦ ਕਾਠ।
ਹਾਂ
ਤੇ ਬਾਕੀ ਰਹੀ ਗੱਲ, ਟਾਈਮ ਨੋਟ ਕਰ ਲਓ ਵੀ ਅਸੀਂ ਪੌਣੇ ਇੱਕ ਦਸ ਵਜੇ ਵੀਡੀਓ ਬਣਾ ਰਹੇ ਹਾਂ ਤੇ ਚਵਾਈ ਗਾਂ ਦੀ ਹੋਈ ਵੀ ਹੈਗੀ, ਇਸ ਕਰਕੇ ਥਾਣਾ ਜੱਜਮੈਂਟ ਲੇਵੇ ਦੋਸਤਾਂ ਨਾਲ ਕਰ ਲਓ ਵੀ ਸ਼ਾਮ ਤੱਕ ਇਹਨੇ।
ਹਾਂ, ਕੋਈ ਵੀ ਵੀਰ ਲੱਖੇ ਟਾਈਮ ਟੂ ਟਾਈਮ ਚੋ ਕੇ ਲੈ ਕੇ ਜਾਵੇ,
ਠੀਕ ਆ, ਅੱਠ ਕਿਲੋ ਤੋਂ ਦੁੱਧ ਘਟਦਾ ਨਹੀਂਗਾ।
ਅੱਠ ਕਿਲੋ ਮਿਣ ਕੇ ਦੇਵਾਂਗੇ।
ਹੂੰ ਕੱਦ ਕਾਠ ਬੜਾ ਚੰਗਾ ਨਾ ਬਾਈ,
ਹਾਂ, ਕੋਈ ਬੱਚਾ ਅਗਲਾ ਕਹਿੰਦਾ ਵੀ ਛੋਟੀ ਜੀ ਹੋਊਗੀ ਹਨਾ, ਟਾਈਮ ਟੂ ਟਾਈਮ ਬੱਸੀ ਚਵਾ ਕੇ ਵੇਚਾਂਗੇ ਦਾ ਲੱਖੇ।
ਨਾ ਨਾ ਲੰਬੀ ਲੰਬਾਈ ਲੰਬੀ ਪੂਰੀ ਆ। ਠੀਕ ਆ ਭਰਾ।
ਹਾਂ, ਕੱਦ ਦਿਖਾ ਦੇ, ਫੇਸ ਦਿਖਾ ਦੇ ਤੇ ਮੰਨ ਕੇ ਬਰੀਡ ਦਿਖਾ ਦੇ।
ਹੂੰ ਹੂੰ ਸਾਰਾ ਕੁਝ ਓਕੇ ਹੈਗਾ, ਬਰੀਡ ਵੀ ਆ ਗਈ ਤੇ ਕੱਦ ਕਾਠ ਵੀ ਆ ਗਿਆ ਤੇ ਬੇਲ ਵੀ ਲੰਬਾਈ ਪੂਰੀ ਉੱਚੀ ਆ ਗਈ ਤੇ ਦੁੱਧ ਵੀ ਵਧੀਆ, ਐ ਨਹੀਂ ਹੈ ਵੀ ਅਗਲਾ ਦੁੱਧ ਹਟੀ ਵੀ ਹੈਗੀ, ਖਰਚਾ ਪੱਲੇ ਪਊ ਤੁਹਾਡਾ, ਖਰਚਾ ਵੀ ਕੱਢੀ ਜਾਊਗੀ ਤੇ ਤਿੰਨ ਮਹੀਨੇ ਗੱਭਣ ਚੱਕ ਪਾਸ ਵੀ ਹੈ।
ਹਾਂ ਹਾਂ, ਨਾ ਨਾ, ਥਣ ਲੇਵੇ ਦੀ ਤਾਂ ਬਿਤੋਂ ਬਾਹਲੀ ਸਾਫ ਆ
ਤੇ ਤਾਈ ਦੁੱਧ ਕਿੰਨਾ ਕੁ ਪਾਇਆ ਵਾ ਇਹਦਾ?
ਬਾਈ, ਬਾਈ ਤੇਈ ਕਿਲੋ ਦੱਸਿਆ ਮਾਲਕਾਂ ਨੇ, ਆਪਾਂ ਚੋਇਆ ਨਹੀਂ, ਅਗਲੇ ਦੇ ਦੱਸਣ ਹਿਸਾਬ ਕਿਤਾਬ ਆ।
ਠੀਕ ਹੈ, ਠੀਕ ਹੈ।
ਠੀਕ ਆ, ਆਪਣੇ ਕੋਲੇ ਇਸ ਟਾਈਮ ਅੱਠ ਲੀਟਰ ਦੁੱਧ ਤਿਆਰ ਆ।
ਤੇ ਬਾਕੀ ਸਮਝ ਜਿਹੜੇ ਭਰਾ ਦੇ ਖਰੀਦਣੇ ਉਹਨੇ ਆਪ ਸਮਝਣਾ ਵੀ ਕੀ ਗੱਲਬਾਤ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੰਡੀ ਸੀਲ ਆਇਆ ਲੱਖੇ ਇੱਧਰ ਦੀ ਲੇਵਾ ਦਿਖਾ ਲੈ,
ਹੂੰ ਥਣ ਥਣ ਸੋਹਣੇ ਆ ਨਾ।
ਕੱਲਾ ਕੱਲਾ ਥਣ ਦੀ ਨਾ ਜੱਫੀਆਂ ਪਾਈ ਜਾਵੇ ਲੱਖੇ, ਕੋਈ ਐ ਨਹੀਂ ਵੀ ਕੋਈ ਹਿੱਲ ਚੱਲ ਵਾਲਾ ਤਾਂ ਕੰਮ ਹੀ ਨਹੀਂ।
ਹੂੰ ਹੂੰ ਇੱਧਰ ਸੁਣ ਆਪਾਂ, ਇੱਧਰ ਤੁਹਾਨੂੰ ਕਵੈਣੀ ਛੱਡ ਤੋਂ ਥਣ ਦਿਖਾ ਦੇਣਾ ਮਿੱਤਰੋ। ਤੇ ਫਿਰ ਵੀਰੇ ਇਹਦਾ ਇਹਦਾ ਲੈਣ ਦਾ ਮੁੱਲ ਫਿਰ ਕਿਵੇਂ ਕਰਨਾ ਹੈ?
ਇਹਦਾ ਮੁੱਲ ਨਹੀਂ ਆਪਾਂ ਕਰਨਾ, ਛੋੜ ਛੱਪਾ ਜਾਂ ਹੋਊਗਾ ਪੂਰੇ ਪਚਵੰਜਾ ਹਜ਼ਾਰ ਰੁਪਏ ਚੋਂ, ਪੰਜਾਹ ਤੇ ਪੰਜ ਦੀ
ਹਾਂ ਹਾਂ, ਪੰਜਾਹ ਤੇ ਪੰਜ ਦੀ ਬਸ ਮਾੜਾ ਬੜਾ ਛੋਟ ਛੱਪਾ ਹੋ ਜੂ ਚੋਂ।
ਛੋੜ ਛੱਪਾ ਹੋਊਗਾ। ਮਾਨ ਤਾਨ ਦੇਖ ਜ਼ਰੂਰ ਕਰਨਾ, ਕੋਈ ਐ ਨਹੀਂ ਗੱਲ ਹੈਗੀ ਹੈ ਨਾ।
ਠੀਕ ਆ ਜੀ, ਬੈੜ ਚੰਗੀ ਆ ਮਿੱਤਰੋ, ਤੋਕੜ-ਗੱਭਣ ਚੈੱਕ ਪਾਸ ਆ ਗਈ ਤੇ ਇਹ ਚ ਤੁਹਾਨੂੰ ਕ੍ਰੋਸ ਮੈਂ ਤੁਹਾਨੂੰ ਫੇਰ ਨਜ਼ਰ ਮਰਾ ਦੇਣਾਗਾ।
ਹਾਂ ਹਾਂ,
ਤੇ ਸੱਠ ਤੇ ਇਕਾਹਠ ਹਜ਼ਾਰ ਮੁੱਲ ਆ, ਇਹ 'ਚ ਤੁਹਾਡਾ ਵਾਧਾ ਘਾਟਾ ਜ਼ਰੂਰ, ਹਾਂ ਵਾਧਾ ਘਾਟਾ ਤੁਹਾਡਾ ਜ਼ਰੂਰ ਆ।
ਇਕਾਹਠ ਹਜ਼ਾਰ ਮੁੱਲ। ਥਣ ਦਿਖਾ ਲੱਖੇ।
ਥਾਂ ਤੁਹਾਨੂੰ ਬੜਾ ਚੰਗਾ ਲੱਗਿਆ ਕਰਮਾ ਇਹਨੂੰ, ਪੂਰਾ ਐਨ ਮੁੱਠੀ ਵਾਲਾ ਥਾਂ ਲੱਗਿਆ ਵਾ ਤੇ ਚਾਰ ਹੀ ਥਾਂ, ਪੰਜਵੀਂ ਛੇਵੀਂ ਫੋਟ ਛਾਂ ਭੋਰਾ ਵੀ ਹੈ ਨਹੀਂਗੀ।
ਹਾਂ, ਕੁਆਲਿਟੀ ਆ। ਹਾਂ, ਉਹ ਆਪਣੀ ਗਾਰੰਟੀ ਹੋਊ ਫੋੜ ਸੰਗ ਦੀ ਜੀ।
ਹਾਂ ਤੇ ਚੰਗੀ ਠੰਡੀ ਸੀਲ ਹੈ।
ਹਾਂਜੀ
ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦਣੇ ਦੋ ਰੰਗ ਚੋਲੇ ਚਾਹੇ ਕਿ ਮਰਜ਼ੀ ਤਸੱਲੀ ਕਰ ਲਿਆ ਕੇ। ਸੋ ਬਾਈ ਦਾ ਪਿੰਡ ਨੈਣੇਵਾਲ, ਤਹਿਸੀਲ ਤੋਂ ਬਾਅਦ ਜ਼ਿਲ੍ਹਾ ਬਰਨਾਲਾ।
ਹਾਂਜੀ, ਬਾਹਠ ਅੱਠ ਸੌ ਛੇ ਬਾਰਾਂ ਛੇ ਤੇਤੀ ਹੈ ਵੀਰੇ।
ਮੋਬਾਈਲ ਨੰਬਰ ਬੋਲਿਓ ਕਿੰਨਾ? ਠੀਕ ਆ, ਧੰਨਵਾਦ ਜੀ।